ਜੀ ਪਾ ਦਿਓ ਲਾਲ ਮਿਰਚਾਂ ਪਾ ਦਿਓ ਇਹਦੇ ਵਿੱਚ, ਥੋੜ੍ਹੀਆਂ ਜਿਹੀਆਂ ਹੋਰ ਪਾਓ। ਬਹੁਤ ਕੜੱਤਣਾ ਮਿਰਚਾਂ ਚ ਰੀਜਨਲ ਮਿਰਚਾਂ ਵਾ। ਤੇ ਹੋਰ ਆਪਾਂ ਇਹਦੇ 'ਚ ਪਾਈਆਂ ਹਰੀਆਂ ਮਿਰਚਾਂ, ਦੇਖੋ ਹਰੀਆਂ ਮਿਰਚਾਂ, ਪੁਦੀਨਾ ਤੇ ਚਿੱਟਾ ਨੂਣ ਪਾ ਦੇ ਇਹਦੇ 'ਚ, ਪਤਾ ਚਿੱਟਾ ਨਮਕ ਪਾ ਤਾ, ਹੋਰ ਪਾ ਦੇ ਨੂਣ, ਮੈਨੂੰ ਥੋੜ੍ਹਾ ਲੱਗਦਾ। ਪੁਦੀਨਾ ਪਾ ਤਾ ਵਿੱਚ ਇਹਦੇ ਆਪਾਂ, ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਪਾਤੀਆਂ, ਥੋੜ੍ਹੀ ਜਿਹੀ ਲਾਲ ਮਿਰਚ ਪਾਈ ਆ ਤੇ ਥੋੜ੍ਹਾ ਜਿਹਾ ਨੂਣ ਪਾਇਆ, ਸਿੱਧਾ ਨਮਕ, ਠੀਕ ਆ। ਤੇ ਇਹਨੂੰ ਪੂਰੇ ਨੂੰ ਆਪਾਂ ਮਿਕਸੀ ਦੇ ਵਿੱਚ ਪਾ ਕੇ ਇਹਨੂੰ ਗ੍ਰਾਈਂਡ ਕਰ ਦੇਣਾ। ਇਹਦੇ ਵਿੱਚ ਹੀ ਆਪਾਂ ਥੋੜ੍ਹਾ ਜਿਹਾ ਪਾਣੀ ਪਾਉਣਾ ਹੁਣ, ਤਾਂ ਕਰਕੇ ਵੀ ਇਹ ਚੰਗੀ ਤਰ੍ਹਾਂ ਵਿੱਚ ਰਚ ਜਾਣ, ਘੁਲ ਮਿਲ ਜਾਣ। ਤੇ ਫਿਰ ਆਪਾਂ ਇਹਨੂੰ ਮਿਕਸੀ 'ਤੇ ਲਾ ਦਿੰਦੇ ਹਾਂ। ਲਓ ਜੀ, ਕਰਨ ਲੱਗਿਆ ਹੁਣ ਮਿਕਸੀ ਦੇ ਵਿੱਚ ਆਪਾਂ। ਕਿੰਨਾ ਕੁ ਬਣ ਗਿਆ ਦੇਖੀ ਕਰਾਂ ਦੀ, ਵਧੀਆ ਬਣ ਗਿਆ।
ਚਟਨੀ ਦੀ ਨਹੀਂ ਬਣੀ ਹਜੇ।
ਛੱਡੀ ਮਾੜਾ ਇੱਧਰ ਨੂੰ।
ਇਹ ਐਂ ਬਣੂਗੀ।
ਹਾਂ ਠੀਕ ਆ ਜੀ, ਬਹੁਤ ਵਧੀਆ ਬਣ ਗਿਆ। ਯਾਨੀ ਕਿ ਲਓ ਜੀ, ਵਿੱਚ ਹੀ ਪਾ ਲਈ ਆਪਾਂ ਬਰਫ਼ ਤੇ ਚੰਗੀ ਤਰ੍ਹਾਂ ਇਹਨੂੰ ਢੱਕਣ ਨੂੰ ਵੀ ਧੋ ਕੇ ਆਪਾਂ ਵਿੱਚ ਪਾ ਦੇਣਾ ਇਹਦੇ। ਸਮਾਨ ਸਾਰਾ ਇਹਨੂੰ ਲੱਗਿਆ ਹੋਇਆ ਹਜੇ।
ਚੱਕਣ ਮਾਰੀ ਜਾ।
ਤੇ ਵਿੱਚ ਜੀਰਾ ਪਾਤਾ ਭੁੰਨਿਆ ਹੋਇਆ ਆਪਾਂ, ਤੇ ਨਾਲ ਹੀ ਪਾਤੀ ਬੂੰਦੀ ਥੋੜ੍ਹੀ ਜਿਹੀ, ਕਾਲੀ ਮਿਰਚ ਪਾਈ ਹੈ ਸਵਾਦ ਵਾਸਤੇ ਥੋੜ੍ਹੀ ਜਿਹੀ ਇਹ 'ਚ, ਤੇ ਥੋੜ੍ਹੀ ਜਿਹੀ ਲਾਲ ਮਿਰਚ ਪਾਈ ਆ ਆਪਾਂ, ਪੁਦੀਨਾ ਗ੍ਰਾਈਂਡ ਕਰਕੇ, ਹਰੀਆਂ ਮਿਰਚਾਂ ਗ੍ਰਾਈਂਡ ਕਰਕੇ, ਤੇ ਇਦੋਂ ਗਾਂਹ ਦੇਖਦੇ ਹਾਂ ਕੀ ਬਣਦਾ। ਤੇ ਆਹ ਆਪਣੀ ਉਹੀ ਚਟਣੀ ਆ, ਗੁੜ ਇਮਲੀ ਦੀ ਚਟਣੀ ਜਿਹੜੀ ਬਣਾਉਣੇ ਹੁੰਦੇ ਆ ਆਪਾਂ। ਤੇ ਥੋੜ੍ਹੀ ਜਿਹੀ ਗਾੜ੍ਹੀ ਬਣੀ ਵੀ ਪਈ ਸੀ ਆਪਣੇ ਕੋਲ ਫਰਿੱਜ 'ਚ ਲਾਈ ਵੀ, ਤੇ ਪੂਰੀ ਐਨ ਫਰਿੱਜ ਦੇ ਵਿੱਚ ਰੱਖੀ ਵੀ ਸੀ, ਤਾਂ ਕਰਕੇ ਥੋੜ੍ਹੀ ਵੱਧ ਗਾੜ੍ਹੀ ਹੋ ਗਈ ਇਹ। ਤੇ ਇਹ ਵੀ ਆਪਾਂ ਨਾਲ ਵਰਤਾਂਗੇ, ਤੇ ਅੱਗੇ ਅੱਗੇ ਦੇਖਦੇ ਜਾਓ ਵੀ ਬਣਦਾ ਕੀ ਆ। ਆਪਣੇ ਕੋਲੇ ਆ ਥੋੜ੍ਹੇ ਜਿਹੇ ਆਲੂ ਉਬਲੇ ਵੇ ਆ, ਉਬਲੇ ਵੇ ਆਲੂ ਇਹ ਵੀ ਇੱਕ ਭਾਂਡੇ 'ਚ ਪਏ ਆ, ਤੇ ਨਾਲ ਦੀ ਨਾਲ ਹੀ ਗੰਢੇ ਚੀਰੇ ਜਾ ਰਹੇ ਆ ਗੁੜੀਆ ਵੱਲੋਂ। ਤੇ ਦੇਖਦੇ ਆ ਹੁਣ ਬਣਾਉਣ ਕੀ ਲੱਗੀਆਂ ਇਹ।
ਤਾਂ ਰੁੜਦੇ ਆ ਹੁਣ ਇਹਦੇ ਚ ਤਾਂ।
ਆਹ ਲਓ ਜੀ, ਆਪਣੇ ਕਿਹੜਾ ਗੰਢੇ ਪਾ ਕੇ ਆਲੂ ਪਾ ਕੇ ਤੇ ਆਹ ਚੀਜ਼ ਤਿਆਰ ਹੋ ਗਈ ਇੱਕ। ਤੇ ਇੱਕ ਆਹ ਚੀਜ਼ ਤਿਆਰ ਕਰੀ ਜਾਂਦੇ ਆ ਬੱਚੇ। ਕੀ ਪਾਇਆ ਕੜਾਹੀ 'ਚ? ਤੇਲ ਸਰੋਂ ਦਾ ਪਾਇਆ, ਸਰੋਂ ਦਾ ਤੇਲ ਪਿਓਰ ਪਾ ਕੇ। ਤੇ ਆਹ ਪਾਪੜੀਆਂ ਜਿਹੀਆਂ ਕਿੱਥੋਂ ਲਿਆ ਦਿਖਾਈ ਮਾੜੀਆਂ ਜਿਹੀਆਂ ਪਾਪੜੀਆਂ ਜਿਹੀਆਂ ਕਿੱਥੇ ਸੀਗੀਆਂ? ਇਹ ਬਾਜ਼ਾਰ ਚੋਂ ਮਿਲ ਜਾਂਦੀਆਂ ਵਾ। ਤੇ ਨਾਲ ਆਹ ਪਾਪੜੀਆਂ ਜਿਹੀਆਂ ਤੇਲ ਦੇ ਵਿੱਚ ਫੁਲਾ ਲਈਆਂ ਇਹਨਾਂ ਨੇ, ਬਣਾਉਂਦੇ ਪਤਾ ਨਹੀਂ ਕੀ ਆ ਹਜੇ। ਅਰੇ ਆਹ ਪਾਪੜੀਆਂ ਜਿਹੀਆਂ ਮਿਲ ਜਾਂਦੀਆਂ ਵਾ, ਬਾਜ਼ਾਰ 'ਚ ਹੀ ਲਿਆਂਦੀਆਂ ਇਹਨਾਂ ਨੇ, ਤੇ ਮੁੜ ਕੇ ਤੇਲ ਦੇ ਵਿੱਚ ਤਲ ਕੇ ਤੇ ਆਹ ਚੀਜ਼ ਬਣ ਗਈ ਆ। ਤੇ ਹੁਣ ਦੇਖਦੇ ਆਂ ਵੀ ਇਹ ਬਣਦਾ ਕੀ ਆ ਅਖੀਰ ਤੱਕ ਇਹ। ਆਹ ਸਮਾਨ ਤਿਆਰ ਹੋ ਗਿਆ ਆਪਣੇ ਕੋਲ। ਇੱਕ ਤਾਂ ਪਾਣੀ ਜਿਹਾ ਬਣ ਗਿਆ ਆਹ ਬੂੰਦੀ ਵਾਲਾ, ਇੱਕ ਆਹ ਖੱਟੀ ਚਟਨੀ ਆਪਣੇ ਕੋਲ ਹੈਗੀ ਗੁੜ ਇਮਲੀ ਦੀ, ਤੇ ਬਾਕੀ ਆਹ ਗੇਂਦਾਂ ਜੀਆਂ ਤੇ ਆਹ ਆਲੂ ਤੇ ਵਿੱਚ ਪਾਏ ਵੇ ਆ ਇਹਦੇ ਗੰਢੇ, ਲੂਣ ਮਿਰਚ ਮਸਾਲਾ ਹਲਦੀ। ਲੈ ਨੂਰ ਫੜੀ ਮਾੜਾ ਜਿਹਾ ਪੁੱਤ ਕੈਮਰਾ, ਇੱਕ ਬਣਾ ਕੇ ਦੇਖਾਂ ਮੈਂ ਕਿਵੇਂ ਜੇ ਬਣਦਾ ਇਹ।
ਇਹਨੂੰ ਤੋੜ ਲਓ। ਇਹਦੇ ਵਿੱਚ ਥੋੜ੍ਹੇ ਜਿਹੇ ਆਪਾਂ ਪਿਆਜ਼ ਤੇ ਪਾ ਲੈਂਦੇ ਹਾਂ, ਗੰਢੇ ਪੈਂਦੇ ਆ ਕਿ ਨਾ, ਅਤੇ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਗੁੜ ਇਮਲੀ ਦੀ ਚਟਣੀ। ਅਤੇ ਇਹ ਤੋਂ ਬਾਅਦ 'ਚ ਇਹਨੂੰ ਪਾਣੀ ਦੇ ਵਿੱਚ ਪਾ ਕੇ ਆਪਾਂ ਇਹ ਭਰ ਲੈਂਦੇ ਹਾਂ। ਲੈ ਮਾਤਾ ਨੂੰ ਦੇ ਦਿੰਦੇ ਹਾਂ ਪਹਿਲਾਂ। ਲੈ ਮਾਤਾ ਕਰੀ ਕੌਲੀ ਉਰੇ। ਇਹ ਲੈ ਵੀ ਚੱਕ ਕੇ ਖਾ ਕੇ ਦੇਖੋ ਵੀ ਸਵਾਦ ਬਣਦੇ ਆ ਕਿ ਨਹੀਂ। ਇੱਕ ਹੋਰ ਭਰ ਦਿੰਦੇ ਹਾਂ ਆਪਾਂ। ਨਾਲੇ ਤਾਂ ਇਹ 'ਚ ਪਿਓਰਟੀ ਹੈਗੀ ਵੀ ਆਪਦੇ ਘਰੇ ਚੀਜ਼ ਬਣੀ ਵੀ ਆ, ਹੈਂ, ਵੀ ਗੰਦੇ ਮੰਦੇ ਹੱਥ ਨਹੀਂ ਘੋਲੇ ਪਏ ਲੋਕਾਂ ਦੇ। ਅਤੇ ਇੱਕ ਆਹ ਗੁੜ ਇਮਲੀ ਦੀ ਚਟਨੀ ਜਿਹੜੀ ਫਾਇਦੇਮੰਦ ਹੀ ਬਹੁਤ ਆ, ਇਹ ਵੀ ਤੁਸੀਂ ਬਹਾਨੇ ਨਾਲ ਖਾ ਸਕਦੇ ਹੋ। ਇਹ ਵੀ ਘਰੇ ਬਣਾਓ, ਬਣਾਉਣ ਦਾ ਢੰਗ ਤੁਹਾਨੂੰ ਦੱਸਿਆ ਵਾ ਸਾਰਾ। ਲੈ ਪੁੱਤ ਨੂਰ, ਤੇਰਾ ਆ ਗਿਆ ਵੀ ਇੱਕ।
ਲੈ ਲਾ ਬਈ।
ਠੀਕ ਆ,
ਚੱਕ ਪਾ ਲਾ ਮੂੰਹ 'ਚ।
ਹੈ ਦੇਖੋ
ਬਸ ਮੂੰਹ 'ਚ ਪਾ ਲਾ।
ਕੱਟਤਾ ਚੱਲੀ ਜਾਂਦਾ। ਇਹ ਲਓ ਜੀ, ਇਹ ਤਾਂ ਮੇਰੀ ਧੀ ਖਾਣ ਲੱਗੀ ਆ ਤੇ ਹੁਣ ਦੱਸੂਗੀ ਇਹ ਵੀ ਕਿਵੇਂ ਲੱਗਿਆ, ਵੀ ਵਧੀਆ ਬਣਿਆ ਕਿ ਨਹੀਂ ਬਣਿਆ।
ਸਾਹਮਣੇ ਮੂੰਹ ਕਰ ਪਾਪਾ ਬੰਨੀ ਐਂ ਕਰਦੇ।
ਕਿਉਂ ਵੀ ਠੀਕ ਆ? ਹਾਂ, ਪੂਰੇ ਵਧੀਆ।
ਮੂੰਹ ਨੀ।
ਚਲੋ ਠੀਕ ਆ ਵੀ ਘਰੇ ਬਣਾਓ ਕਰਾਂ ਦੀ, ਪੂਰੇ ਸਾਫ ਸੁਥਰੇ ਤੇ ਵਧੀਆ ਸਵਾਦਿਸ਼ਟ ਬਣੇ ਆ। ਠੀਕ ਆ ਜੀ, ਸੈੱਟ ਆ ਪੂਰੇ।